ਇਹ ਲੋਟੂ ਟੋਲੇ ਦੇ ਕੋਲੋਂ ਆਪਣੇ ਲੋਕਾਂ ਦਾ ਖਹਿੜਾ ਛਡਵਾਉਣ ਦੇ ਲਈ ਇਹ ਜੋ ਪ੍ਰਕਰਨ ਅੱਜ ਆਪਾਂ ਆਰੰਭਿਆ ਸੀਗਾ, ਉਹ ਅੱਜ ਦੇ ਦਿਨ ਉਹ ਆਖਰੀ ਕਾਲ ਜਿਹੜੀ ਆ ਜਥੇਬੰਦੀਆਂ ਦੀ ਆਪਸੀ ਸਾਂਝ ਦੇ ਨਾਲ ਦਿੱਤੀ ਗਈ ਹੈ। ਉਹਦੇ ਵਿੱਚ ਜਿੱਥੋਂ ਜਿੱਥੋਂ ਵੀ ਜਥੇਬੰਦੀਆਂ, ਜਥੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਕਾਫਲੇ ਦਾ ਨਾਂ, ਆਪਣੇ ਆਪਣੇ ਯੂਨੀਅਨ ਦਾ ਇੱਕ ਇੱਕ ਲਿਖਾਰੀ ਬੈਠ। ਉਹਦੇ ਅੰਦਰ ਜਿੱਥੇ ਮੈਂ ਵੀਰ ਇੰਦਰਵੀਰ ਸਿੰਘ ਕਾਦੀਆਂ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ, ਉੱਥੇ ਸਾਡੇ ਦੁਆਬੇ ਦੇ ਉੱਚ ਕੋਟੀ ਦੇ ਲੀਡਰ ਸਰਦਾਰ ਬਲਵਿੰਦਰ ਸਿੰਘ ਜੀ ਸਾਬੀ ਸਾਹਿਬ, ਉਹ ਵੀ ਇੱਥੇ ਸਾਡੇ ਵਿੱਚ ਬੈਠੇ ਨੇ। ਸੱਟ ਲੱਗਣ ਦੇ ਬਾਵਜੂਦ ਵੀ ਉਹਨਾਂ ਨੇ ਹਾਜ਼ਰੀ ਲਵਾਈ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਉਹਨਾਂ ਤੋਂ ਬਾਅਦ ਸਰਦਾਰ ਰਛਪਾਲ ਸਿੰਘ ਜੀ, ਪ੍ਰਧਾਨ ਕੈਂਟਰ ਯੂਨੀਅਨ ਫਿਲੌਰ, ਸਰਦਾਰ ਗੁਰਨਾਮ ਸਿੰਘ ਜੀ ਚੜੂਨੀ ਸਾਹਿਬ ਮੁਠੱਡਾ, ਸਰਦਾਰ ਲਖਵਿੰਦਰ ਸਿੰਘ ਜੀ ਲੱਖਾ, ਮਨਜੀਤ ਸਿੰਘ ਜੀ ਨੰਗਲ, ਸਰਦਾਰ ਲਖਵੀਰ ਤੋਂ ਇਕਾਈ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ, ਉਹਨਾਂ ਨੇ ਹਰੇਕ ਤਰੀਕੇ ਦੇ ਨਾਲ ਸੇਵਾ ਵਿੱਚ ਯੋਗਦਾਨ ਪਾਇਆ। ਮੈਂ ਉਹਨਾਂ ਦਾ ਧੰਨਵਾਦ ਕਰਾਂ, ਚਾਹੇ ਧੰਨਵਾਦ ਕਰਦਾ। ਜਿਹੜੇ ਸੱਜਣ ਲੰਗਰਾਂ ਦੇ ਮੂਹਰੇ ਖੜੋਤੇ ਨੇ ਨਾ ਮੇਰੇ ਭਰਾ।
ਜੀ, ਟੈਕਸੀ ਯੂਨੀਅਨ ਵੱਲੋਂ ਕੀ ਕਹਿਣਾ ਚਾਹੋਗੇ?
ਜਿਹੜੀਆਂ ਧੱਕਾ ਕਰਦੀਆਂ।
ਅੱਜ ਜਿਹੜਾ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਰਜਿਸਟਰਡ 31 ਵੱਲੋਂ ਸਰਦਾਰ ਇੰਦਰਵੀਰ ਸਿੰਘ ਕਾਦੀਆਂ ਜੀ, ਪ੍ਰਧਾਨ ਜੀ ਮਾਲਵਾ ਜ਼ੋਨ ਦੇ, ਇਹਨਾਂ ਦੇ ਰਹਿਨੁਮਾਈ ਹੇਠ ਅਸੀਂ ਇੱਥੇ ਸਾਰੇ ਪਹੁੰਚੇ ਹਾਂ ਜੀ। ਸਾਡੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਸਾਰੇ ਜਿੰਨੇ ਡਰਾਈਵਰ ਵੀਰ ਹੈ, ਅੱਜ ਪੂਰੇ ਵੱਡੇ ਕਾਫਲੇ ਨਾਲ ਇੱਥੇ ਪਹੁੰਚ ਰਹੇ ਆ। ਸੋ ਪੂਰੀ ਇਹਨਾਂ ਨੂੰ ਪੂਰੀ ਨਾਲ ਇਹਨਾਂ ਦੇ ਸਾਥ ਦੇਵਾਂਗੇ।
ਮਤਲਬ ਟੋਲ ਪਲਾਜ਼ਾ ਫ੍ਰੀ ਕਰਾ ਦੋਗੇ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਕਰਾਵਾਂਗੇ।
ਠੀਕ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
ਵੱਡੇ ਜਥੇ ਨਾਲ ਆਏ ਆ, ਜੀ ਆਇਆਂ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਯੂਨੀਅਨ ਵੱਲੋਂ ਆ ਤੇ ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਜੀ ਇੱਥੇ ਅਸੀਂ ਅੱਜ 15 ਦਿਨ ਹੋ ਗਏ।
ਠੀਕ ਹੈ ਜੀ।
ਸਾਡੇ ਦੋ ਜਥੇਬੰਦੀਆਂ ਵੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਜਿਨ੍ਹਾਂ ਦਾ ਮੈਂ ਮਾਲਵੇ ਦਾ ਪ੍ਰਧਾਨ ਆ, ਦਾਸ ਦਾ ਨਾਮ ਇੰਦਰਵੀਰ ਸਿੰਘ ਕਾਦੀਆਂ, ਤੇ ਦੂਜੀ ਜਥੇਬੰਦੀ ਵੱਲੋਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਬੀਕੇਯੂ ਡਕੌਂਦਾ, ਧਲੇਰ ਗਰੁੱਪ ਲੁਧਿਆਣਾ ਤੋਂ ਵੀ ਪਹੁੰਚੇ ਨੇ।
ਸਾਡੇ ਦੋਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ।
ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਅੱਜ 15 ਦਿਨ ਹੋ ਗਏ, ਅਸੀਂ ਇੱਥੇ ਮੋਰਚਾ ਲਾ ਕੇ ਬੈਠੇ ਹਾਂ।
ਅੱਛਾ ਜੀ।
ਔਰ ਸਾਡੀ ਜਿਹੜੀਆਂ ਮੰਗਾਂ ਸੀਗੀਆਂ, ਉਹ ਸੀਗੀਆਂ ਵੀ ਇਹ ਜਿਹੜਾ ਟੋਲ ਰੇਟ ਆ, ਜਿਹੜਾ ਨਿਰੰਤਰ ਇੰਨਾ ਵਧਾ ਰਹੇ ਨੇ, ਇਹਨਾਂ ਨੂੰ ਘੱਟ ਕੀਤਾ ਜਾਵੇ ਔਰ ਜਿਹੜੀਆਂ ਹੋਰ ਸਹੂਲਤਾਂ ਨੇ ਜਾਂ ਰੋਡਸ ਨੇ, ਲਾਈਟਾਂ ਨੇ, ਡਰੇਨੇਜ ਸਿਸਟਮ ਆ, ਉਹਨੂੰ ਠੀਕ ਕੀਤਾ ਜਾਵੇ।
ਬਹੁਤ ਜ਼ਿਆਦਾ ਇਹਨਾਂ ਨੇ ਸਾਥ ਦਿੱਤਾ ਸਾਡਾ
ਔਰ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਸੀ।
ਬਹੁਤ ਬਹੁਤ ਧੰਨਵਾਦੀ ਹਾਂ ਜੀ ਇਹਨਾਂ ਦਾ।
ਸਾਡੇ ਕੋਲੇ ਕੋਈ ਐਨਐਚਏ ਦਾ ਆਲਾ ਅਧਿਕਾਰੀ ਨਹੀਂ ਆਇਆ।
ਜਿੱਥੇ
ਔਰ ਡੀਸੀ ਮੈਡਮ ਨੇ ਵੀ ਸਾਨੂੰ ਭਰੋਸਾ ਦਵਾਇਆ। ਕੱਲ੍ਹ ਐਸਡੀਐਮ ਸਾਹਿਬ, ਏਡੀਸੀਪੀ ਸਾਹਿਬ, ਐਸਪੀ ਸਾਹਿਬ ਆਏ ਸਨ।
ਸ਼ਮਸ਼ੇਰ ਸਿੰਘ ਇੱਕ ਬਹੁਤ ਵੱਡਾ ਕਾਫਲਾ ਲੈ ਕੇ ਆਏ ਆ।
ਉਹ ਕਹਿੰਦੇ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਅਸੀਂ ਉੱਪਰ ਭੇਜ ਦਿੱਤੀਆਂ ਨੇ, ਇਹਦਾ ਜਲਦ ਤੋਂ ਜਲਦ ਹੱਲ ਕਰਾਇਆ ਜਾਊਗਾ।
ਪਰ ਅਸੀਂ 30 ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਉਲੀਕਿਆ ਸੀਗਾ ਔਰ ਅੱਜ 30 ਤਰੀਕ ਨੂੰ ਅਸੀਂ 11 ਵਜੇ ਸਟੇਜ ਦੀ ਕਾਰਵਾਈ ਸ਼ੁਰੂ ਕਰਕੇ।
ਅੱਜ ਫੇਰ ਮੇਨ ਮਕਸਦ ਕੀ ਆ?
ਮੇਨ ਮਕਸਦ ਆ ਜੀ, ਇਹਨੂੰ ਪੂਰਨ ਤੌਰ ਤੇ ਅਸੀਂ ਬੰਦ ਕਰਾਵਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ। ਇਹ ਇਸੇ ਤਰ੍ਹਾਂ ਜਿਵੇਂ 15 ਦਿਨ ਹੋ ਗਏ ਫ੍ਰੀ ਚੱਲਦੇ ਨੂੰ, ਇਹ ਫ੍ਰੀ ਚੱਲੂਗਾ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਇਸ ਧਰਨੇ ਦੇ ਵਿੱਚ ਆਏ ਆ, ਮੇਨ ਕੀ ਸੋਚ ਕੇ ਆਏ ਆ?
ਜਿੰਦੇ ਲਗਵਾ ਕੇ ਜਾਵਾਂਗੇ ਅੱਜ ਤਾਲੇ, ਇਹ ਸੋਚ ਕੇ ਆਏ ਆ, ਸੋਚ।
ਕਹਿਣ ਦਾ ਮਤਲਬ ਆਪਣੀਆਂ ਗੱਡੀਆਂ ਇੱਥੋਂ ਫ੍ਰੀ ਲੰਘਿਆ ਕਰਨਗੀਆਂ।
ਲੰਘਿਆ ਕਰਨਗੀਆਂ।
ਠੀਕ ਹੈ ਜੀ। ਔਰ ਤੁਸੀਂ ਦੇਖ ਸਕਦੇ ਆ ਬੱਚੇ ਵੀ ਜਿਹੜੇ ਹੈਗੇ ਆ, ਹੱਥਾਂ ਵਿੱਚ ਜਿਹੜੇ ਆ ਉਹ ਝੰਡੇ ਫੜ ਕੇ ਜਿਹੜੇ ਆ ਇਸ ਧਰਨੇ ਦੇ ਵਿੱਚ ਜਿਹੜੇ ਆ ਉਹ ਆਏ ਹੋਏ ਨੇ। ਤੁਸੀਂ ਵੀ ਜਿਹੜਾ ਆ ਕਿ ਇਸ ਧਰਨੇ ਦੇ ਵਿੱਚ ਆਏ ਆ, ਕੀ ਕਹਿਣਾ ਚਾਹੋਗੇ ਜੀ?
ਅਸੀਂ ਟੋਲ ਜਿਹੜਾ
ਪਹਿਲਾਂ ਦੱਸੋ ਕਿੱਥੋਂ ਆਏ ਆ ਤੇ ਨਾਮ ਕੀ ਆ?
ਕਿਸਾਨ ਯੂਨੀਅਨ ਦੁਆਬਾ।
ਅੱਛਾ, ਸਾਡੇ ਏਰੀਏ ਦੇ ਹੀ।
ਹਾਂਜੀ, ਇਸਤਰੀ ਵਿੰਗ ਪ੍ਰਧਾਨ ਲੁਧਿਆਣਾ ਜ਼ਿਲ੍ਹਾ।
ਅੱਛਾ ਜੀ।
ਹਾਂਜੀ, ਲਾਦੀਆਂ ਖੁਰਦ ਤੋਂ ਆਏ ਆ।
ਠੀਕ ਹੈ ਜੀ।
ਹਾਂਜੀ, ਅਸੀਂ ਜਿਹੜਾ ਇਹ ਟੋਲ ਆ 15 ਦਿਨ ਤੋਂ ਅਸੀਂ ਬੈਠੇ ਆ।
ਯਾਨੀ ਖੱਜਲ ਖਰਾਬ ਕਰ ਰਹੀ ਆ ਠੀਕ ਹੈ।
ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਇਸ ਲਈ ਅਸੀਂ ਅੱਜ ਇਹ ਸੋਚਿਆ ਕਿ ਅੱਜ ਅਸੀਂ ਤਾਲੇ ਲਾ ਕੇ ਜਾਣਾ ਕਿ ਅਸੀਂ ਸਾਰੀਆਂ ਗੱਡੀਆਂ ਫ੍ਰੀ ਕਰਨੀਆਂ, ਆਮ ਜਨਤਾ ਸਾਡਾ ਸਾਥ ਦੇਵੇ, ਅਸੀਂ ਆਮ ਜਨਤਾ ਦੇ ਨਾਲ ਆ।
ਪਰ ਜੇ ਸਰਕਾਰ ਸੁਣਵਾਈ ਨਹੀਂ ਕਰਦੀ ਹੈਗੀ, ਫਿਰ ਕੀ ਕਰਦੇ ਆ?
ਕਿਉਂ ਨਹੀਂ ਸਰਕਾਰ ਸੁਣਵਾਈ ਕਰੂਗੀ? ਕਰੂਗੀ।
ਕਹਿਣ ਦਾ ਮਤਲਬ ਝੰਡੇ ਬੁਲੰਦ ਰਹਿਣਗੇ।
ਝੰਡੇ ਬੁਲੰਦ ਰਹਿਣਗੇ, ਹਾਂਜੀ।
ਠੀਕ। ਔਰ ਠੰਡੇ ਮਿੱਠੇ ਜਲ ਦੀ ਜਿਹੜੀ ਹੈਗੀ ਇੱਥੇ ਛਬੀਲ ਵੀ ਲਗਾਈ ਹੋਈ ਹੈਗੀ ਆ। ਨੌਜਵਾਨ ਜਿਹੜੇ ਆ ਦੇਖੋ ਸੇਵਾ ਕਰ ਰਹੇ ਨੇ। ਪਬਲਿਕ ਕੈਰੀਅਰ ਟਾਟਾ 401 ਕੇਂਦਰ ਯੂਨੀਅਨ ਜ਼ਿਲ੍ਹਾ, ਸੌਰੀ, ਫਿਲੌਰ ਔਰ ਟਰੱਕ ਯੂਨੀਅਨ ਜਗਰਾਉਂ। ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀਆਂ ਮੰਗਾਂ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਟੈਕਸੀ ਯੂਨੀਅਨ ਅਤੇ ਟਰੱਕ ਯੂਨੀਅਨ, ਮੁੱਖ ਮੰਗਾਂ ਜਿਹੜੀਆਂ ਜੋ ਲਗਾਤਾਰ ਟੋਲ ਪਲਾਜ਼ੇ ਦੇ ਰੇਟ ਵਿੱਚ ਵਾਧਾ ਕੀਤਾ, ਉਸ ਨੂੰ ਘੱਟ ਕਰਕੇ 150 ਰੁਪਏ ਦੀ ਪਰਚੀ 24 ਘੰਟੇ ਦੀ ਕੀਤੀ ਜਾਵੇ ਤੇ ਇਸੇ ਤਰ੍ਹਾਂ ਵੱਡੇ ਵਾਹਨਾਂ ਦਾ ਰੇਟ ਵੀ ਸੈੱਟ ਕੀਤਾ ਜਾਵੇ। ਟੋਲ ਪਲਾਜ਼ਾ ਦਾ ਮਹੀਨਾ ਪਾਸ ਵਿੱਚ ਜੋ ਵਾਧਾ ਕੀਤਾ, ਉਸ ਨੂੰ ਘੱਟ ਕਰਕੇ 170 ਰੁਪਏ ਮਹੀਨਾ ਕੀਤਾ ਜਾਵੇ ਤੇ 20 ਕਿਲੋਮੀਟਰ ਦੇ ਅੰਦਰ ਆਂਦੇ ਏਰੀਏ ਨੂੰ ਟੋਲ ਫ੍ਰੀ ਕੀਤਾ ਜਾਵੇ। ਇਹਨਾਂ ਨੇ ਇਹ ਵੀ ਕਹਿ ਦਿੱਤਾ ਆ ਕਿ ਜਦ ਤੱਕ ਇਹਨਾਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਫ੍ਰੀ ਰਹੇਗਾ। ਇਹ ਤੁਸੀਂ ਦੇਖ ਪਾ ਰਹੇ ਹੋ। ਤੁਸੀਂ ਜਿਹੜੀਆਂ ਟੋਲ ਪਲਾਜ਼ਾ ਉਸ ਦੀਆਂ ਤਸਵੀਰਾਂ ਦੇਖ ਰਹੇ ਹੋ ਤੇ ਔਰ ਦੂਰ ਤੱਕ ਤੁਸੀਂ ਦੇਖ ਪਾ ਰਹੇ ਹੋ ਕਿ ਕਾਰ ਸੇਵਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਲਿਖਿਆ। ਗੁਰੂ ਕਾ ਜਿਹੜਾ ਅਤੁੱਟ ਲੰਗਰ ਹੈਗਾ ਆ, ਉਹ ਇੱਥੇ ਵੀ ਵਰਤਾਇਆ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਦੁਆਬਾ।
ਦੇ ਨਾਲ ਆਏ ਨੇ।
ਇੱਧਰ ਤੁਸੀਂ ਦੇਖ ਪਾ ਰਹੇ ਹੋ ਕਿ ਦੁੱਧ ਵਾਲੇ ਬਾਬੇ ਸੰਗਤਾਂ ਦੇ ਸਹਿਯੋਗ ਨਾਲ ਟੋਲ ਪਲਾਜ਼ਾ ਤੇ ਦੁੱਧ, ਚਾਹ, ਲੰਗਰ ਅਤੇ ਛਬੀਲ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ। ਇੱਥੇ ਲਿਖਿਆ ਹੋਇਆ ਆ ਗੁਰਦੁਆਰਾ ਭਗਤ ਧੰਨਾ ਜੀ, ਪਿੰਡ ਬੇਗਮਪੁਰ, ਤਹਿਸੀਲ ਫਿਲੌਰ।
ਲੱਗ ਕੇ ਜਿਹੜਾ ਆ ਉਹ ਇੱਥੇ ਜਿਹੜਾ ਲੰਗਰ ਜੋ ਆ ਵਰਤਾਇਆ ਜਾ ਰਿਹਾ।
ਸਰਦਾਰ ਹਰਮਿੰਦਰ ਸਿੰਘ ਜੀ ਖਹਿਰਾ, ਭਾਰਤੀ ਕਿਸਾਨ, ਭੈਣ ਜੀ ਹਰਪ੍ਰੀਤ ਕੌਰ ਔਰ ਭੈਣ ਜੀ ਅਮਰਜੀਤ ਕੌਰ, ਜਿੱਥੇ ਇਹ ਪਹੁੰਚੇ ਨੇ ਤੇ ਇਕਾਈ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਲਾਦੀਆਂ।
ਛਕ ਰਹੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਪੰਜਾਬ ਸਾਡੀ ਨਾਲ
ਆਪਣੇ ਤੁਸੀਂ ਕਿਹੜੀ ਯੂਨੀਅਨ ਤੋਂ ਆਏ ਹੋ ਔਰ ਕਿੱਧਰੋਂ ਆਏ ਹੋ?
ਉਹਨਾਂ ਦਾ ਧੰਨਵਾਦ। ਉੱਥੇ ਪਿਕਅਪ ਯੂਨੀਅਨ ਸ਼ੇਰਾ ਮਲੇਰਕੋਟਲਾ ਤੋਂ।
ਹਾਂਜੀ।
ਉਹ ਵੀ ਸਪੈਸ਼ਲ ਦੁਆਬਾ ਦੇ ਜੋ ਬੜੇ ਸਿਰਕੱਢ ਵਰਕਰ ਨੇ।
ਹਾਂਜੀ, ਕੀ ਕਹਿਣਾ ਚਾਹੋਗੇ ਤੇ ਪਹਿਲਾਂ ਆਪਣਾ ਨਾਮ ਔਰ ਪਿੰਡ ਵਗੈਰਾ ਦੱਸੋ।
ਉਹ ਟਰੱਕਾਂ ਦੇ ਵਿੱਚ ਸੰਗਤ ਭਰ ਕੇ ਲਿਆਏ ਨੇ।
ਅਸੀਂ ਆਲ ਇੰਡੀਆ ਕਿਸਾਨ ਸਭਾ 1936
ਪਵਨ ਕੁਮਾਰ ਸ਼ਰਮਾ ਇੰਡੋ
ਜ਼ਿਲ੍ਹਾ ਪ੍ਰਧਾਨ ਜਸਵੀਰ ਝੱਜ, ਮੇਰੇ ਨਾਲ ਚਮਕੌਰ ਸਿੰਘ
ਬਹੁਤ ਬਹੁਤ ਧੰਨਵਾਦੀ ਗਾ ਇਹਨਾਂ ਦੇ।
ਮੁਲਾਜ਼ਮ ਫਰੰਟ ਵੱਲੋਂ
ਸਿੰਘ ਮਿਨੀ ਟਰਾਂਸਪੋਰਟ ਆਲ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਮਨਦੀਪ ਸਿੰਘ ਜੀ ਸਿੱਧਾ ਬੇਟ ਦੀ ਟੀਮ ਪਹੁੰਚੀ ਹੈ।
ਅਸੀਂ ਇੱਥੇ ਇਸ ਕਰਕੇ ਆਏ ਹਾਂ ਬਹੁਤ ਦਿਨਾਂ ਤੋਂ ਇੱਥੇ ਇਹ ਮਸਲਾ ਚੱਲ ਰਿਹਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਸਪੈਸ਼ਲ ਭਾਰਤ ਸਾਰੇ ਦੇਸ਼ ਵਿੱਚੋਂ ਸਭ ਤੋਂ ਵੱਧ ਇਹਦਾ ਟੈਕਸ ਵਸੂਲਿਆ ਜਾਂਦਾ ਹੈ।
ਪ੍ਰਧਾਨ ਗੁਰਦਿਆਲ ਸਿੰਘ
ਉਹਦਾ ਕਾਰਨ ਕੀ ਹੈ? ਵੈਸੇ ਤਾਂ ਇਹ ਟੋਲ ਟੈਕਸ ਹੋਣੇ ਨਹੀਂ ਚਾਹੀਦੇ, ਕਿਉਂਕਿ ਅਸੀਂ ਜਦੋਂ ਵੀ ਕੋਈ ਵਹੀਕਲ ਖਰੀਦਦੇ ਹਾਂ, ਉਹ ਭਾਵੇਂ ਐਕਟਿਵਾ ਜਾਂ ਮੋਪੜ ਵੀ ਲੈ ਲਈਏ,
ਸੂਈ ਤੋਂ ਲੈ ਕੇ ਅੱਗੇ ਤੱਕ ਟੈਕਸ ਦੇ ਰਹੇ ਆ।
ਉਹਦੀ ਅਸੀਂ ਉਹਦੀ ਰਜਿਸਟ੍ਰੇਸ਼ਨ ਦਿੰਦੇ ਹਾਂ, ਉਹਦੇ ਗੁੱਡ ਟੈਕਸ ਦਿੰਦੇ ਹਾਂ, ਉਹਦੀ ਇੰਸ਼ੋਰੈਂਸ ਕਰਾਉਂਦੇ ਹਾਂ। ਅਸੀਂ ਪੈਰ ਪੈਰ ਤੇ ਉਹਦੇ ਟੈਕਸ ਦਿੰਦੇ ਹਾਂ, ਜਦੋਂ ਕਿ ਭਾਰ ਢੋਣ ਵਾਲੇ ਜਿਹੜੇ ਵਾਹਨ ਨੇ ਉਹ ਗੁੱਡ ਟੈਕਸ ਵੀ ਦਿੰਦੇ ਨੇ ਨਾਲ। ਜਦੋਂ ਸਾਡੇ ਕੋਲੋਂ ਇੰਨੇ ਟੈਕਸ ਲਏ ਜਾਂਦੇ ਨੇ ਤਾਂ ਇਹ ਅਲੱਗ ਤੋਂ ਟੋਲ ਪਲਾਜ਼ਾ ਕਾਹਦੇ ਲਈ? ਜੇ ਸਰਕਾਰ ਨੇ
ਕਹਿਣ ਦਾ ਮਤਲਬ ਇੱਕ ਟੈਕਸ ਲਿਆ ਜਾਵੇ।
ਨਹੀਂ, ਜਾਂ ਤਾਂ ਇਹ ਟੈਕਸ ਲੈ ਲੈਣ ਜਾਂ ਜਿਹੜੇ ਤਿੰਨ ਟੈਕਸ ਸਾਡੇ
ਪਰ ਇਹ ਵੀ ਟੈਕਸ ਲਿਮਟ 'ਚ ਹੋਣਾ ਚਾਹੀਦਾ।
ਨਹੀਂ, ਕਿਉਂ ਹੋਵੇ, ਕਿਉਂ ਹੋਵੇ ਜੀ? ਜਦੋਂ ਸਾਡੇ ਕੋਲੋਂ registration, road tax, good tax ਲਿਆ ਜਾਂਦਾ ਤਾਂ ਸਾਡੇ ਕੋਲੋਂ ਟੋਲ ਟੈਕਸ ਕਿਉਂ?
ਉਹ ਲਿਆ ਜਾਂਦਾ, ਤੇ ਫਿਰ ਇਹ ਨਹੀਂ ਲਿਆ ਜਾਣਾ ਉਹ ਲੈ ਲੈਣ।
ਇਹ ਲੈ ਲੈਣ ਜਾਂ ਉਹ ਲੈ ਲੈਣ।
ਜੇ ਇਹ ਵੀ ਲੈਣਾ ਤਾਂ ਇਹਦੀ ਕੀ ਸਮਾਂ ਸੀਮਾ ਤੈਅ ਹੋਣੀ ਚਾਹੀਦੀ ਆ।
ਇਹਦੀ ਸਮਾਂ ਸੀਮਾ ਇਹਨਾਂ ਦੀ ਤੈਅ ਕੀਤੀ ਹੋਈ ਹੈ, ਪਰ ਉੱਤਰ ਕਾਟੋ ਮੈਂ ਚਣਾ, ਇਹ ਸਰਮਾਏਦਾਰੀ ਸਿਸਟਮ ਜਿਹੜੀ ਇਹਦੇ ਉੱਤੇ ਸਰਕਾਰਾਂ ਚੱਲਦੀਆਂ ਨੇ, ਉਹ ਕਦੋਂ ਇਹਨਾਂ ਦੀ ਭਾਈਵਾਲੀ ਦੇ ਵਿੱਚੋਂ ਭੱਜਣਗੀਆਂ? ਕਿਉਂਕਿ ਉਹਨਾਂ ਨੇ ਵੋਟਾਂ ਵੀ ਇਹਨਾਂ ਤੋਂ ਲੈ ਕੇ ਪੈਸੇ ਲੜਦੀਆਂ ਨੇ, ਫੰਡ ਲੈਣੇ ਨੇ, ਪਿੱਛੇ ਕਿੰਨਾ ਰੌਲਾ ਪੈ ਰਿਹਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਲੋਕਾਂ ਉੱਤੇ ਬੋਝ ਪਾਇਆ ਜਾ ਰਿਹਾ। ਅਗਲੀ ਗੱਲ, ਤੀਜਾ ਬੋਝ, ਇਹ ਜਿਹੜੇ ਟੋਲ ਟੈਕਸ ਲੱਗਦੇ ਨੇ, ਇਹ ਫਿਰ ਠੇਕੇ ਦੇ ਦੇ ਦਿੱਤੇ ਜਾਂਦੇ ਨੇ। ਠੇਕੇਦਾਰ ਜਿਹੜੀ ਸਿਸਟਮ ਹੈ, ਉਹ ਤੁਹਾਡੇ ਕੋਲੋਂ ਆਪਦੇ ਖਰਚੇ ਕੱਢ ਕੇ ਪਲੱਸ ਪ੍ਰੋਫਿਟ ਵੀ ਲੈਂਦਾ। ਇੱਥੇ ਸੁਣਨ ਵਿੱਚ ਇਹ ਆਇਆ ਵੀ 8 ਲੱਖ ਰੁਪਈਆ ਹਰ ਰੋਜ਼ ਦਾ ਇੱਥੋਂ ਇਕੱਠਾ ਹੁੰਦਾ ਹੈ।
ਵੱਧ ਹੁੰਦਾ ਹੋਣਾ।
ਇਹ ਸਾਡੇ, ਅਸੀਂ ਕਿਹੜਾ ਸਾਨੂੰ ਕਿਸੇ ਨੇ ਅੰਕੜੇ ਦਿੱਤੇ ਨੇ, ਸੁਣਨ ਦੀ ਗੱਲ ਹੈ। ਕਹਿਣ ਦਾ ਮਤਲਬ ਇਹ ਹੈ ਵੀ ਇਹ
ਤੇ ਹੁਣ ਅੱਜ ਮੇਨ ਮਕਸਦ ਕੀ ਹੈਗਾ?
ਇਹ ਮੇਨ ਮਕਸਦ ਇਹ ਹੈ ਵੀ ਇੱਥੇ ਇੱਕ ਟੋਲ ਪਲਾਜ਼ਾ ਐਕਸ਼ਨ ਕਮੇਟੀ ਬਣੀ ਹੈ।
ਠੀਕ ਹੈ।
ਉਸ ਐਕਸ਼ਨ ਕਮੇਟੀ ਨੇ ਇਹ ਕਿਹਾ ਵੀ ਸਾਡੇ 20 ਕਿਲੋਮੀਟਰ ਏਰੀਏ ਵਿੱਚ ਪੈਂਦੇ ਜਿਹੜੇ ਵਾਹਨ ਨੇ ਉਹ ਫ੍ਰੀ ਕੀਤੇ ਜਾਣ। ਜਿਹੜੇ ਲੁਧਿਆਣੇ ਵਿੱਚ ਲੋਕ ਰੋਜ਼ ਰਹਿੰਦੇ ਨੇ, ਇੱਧਰ ਨੂੰ ਜਾਂਦੇ ਨੇ, ਉਹ ਸ਼ਰਮ ਦੀ ਗੱਲ ਹੈ।
ਲੋਕਲ ਆਉਣੀ ਤਾਂ ਆਣਾ ਜਾਣਾ ਹੀ ਆ।
ਦੇਖੋ ਜੀ, ਧਰਮ ਦਾ ਪ੍ਰਚਾਰ ਹੋ ਰਿਹਾ ਹੈ। ਦੇਸ਼ ਦੀ ਰਾਜਧਾਨੀ ਤੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਜਿਹੜੀ ਇਹ ਸੜਕ ਜਾਂਦੀ ਹੈ, ਇਹਦੇ ਉੱਤੋਂ ਲੱਖਾਂ ਸ਼ਰਧਾਲੂ ਲੰਘਦੇ ਨੇ, ਉਹ ਕਿੰਨੀ ਜਗ੍ਹਾ ਟੈਕਸ ਦੇ ਕੇ ਜਾ ਰਹੇ ਨੇ।
ਇਹ ਸ਼ਰਮ ਦੀ ਗੱਲ ਹੈ ਕਿ ਉਹਨਾਂ ਦੀ ਸ਼ਰਧਾ ਉੱਤੇ ਵੀ ਟੈਕਸ ਲਾਇਆ ਜਾ ਰਿਹਾ। ਸੋ ਅਜਿਹੇ ਟੈਕਸਾਂ ਨੂੰ ਵਾਪਸ ਕਰਾਉਣ ਦੇ ਲਈ ਇਹ ਕਮੇਟੀ ਨੇ ਅੱਜ ਕਾਲ ਦਿੱਤੀ ਹੈ ਕਿ ਅਸੀਂ 2:30 ਵਜੇ ਜੇ ਸਾਡੀ ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਅੱਗੇ ਗੱਲ ਨਾ ਸੁਣੀ ਵੀ ਤਾਂ ਅਸੀਂ ਇਸ ਟੋਲ ਪਲਾਜ਼ੇ ਨੂੰ ਪੱਕਾ ਤਾਲਾ ਲਾ ਦਿਆਂਗੇ ਤੇ ਅਸੀਂ ਪ੍ਰਸ਼ਾਸਨ ਦੀ ਉਡੀਕ ਕਰਦੇ ਹਾਂ ਕਿ ਉਹ ਇੱਥੇ ਆਉਣ ਤੇ ਗੱਲ ਕਰਨ। ਪੰਜਾਬ ਭਾਵੇਂ ਇਹ ਟੋਲ ਪਲਾਜ਼ਾ ਜਿਹੜਾ ਨੈਸ਼ਨਲ ਸੜਕ ਤੇ ਪੈਂਦਾ, ਇਹ ਨੈਸ਼ਨਲ ਜਿਹੜੀ ਹੈਗੀ ਅਥਾਰਟੀ, ਇਹ ਸੈਂਟਰ ਦੇ ਅਧੀਨ ਆਉਂਦੀ ਹੈ, ਭਾਰਤ ਸਰਕਾਰ ਦੇ ਅਧੀਨ ਆਉਂਦੀ ਹੈ, ਪਰ ਪੰਜਾਬ ਸਰਕਾਰ ਨੂੰ ਲੋਕਾਂ ਦੀ ਗੱਲ ਉਹਨਾਂ ਤੱਕ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ ਤੇ ਉਹਨੂੰ ਵਿੱਚ ਇਹਦੇ ਵੀਡੀਓ ਦੇ ਤੌਰ ਤੇ ਆ ਕੇ ਗੱਲ ਕਰਨੀ ਬਣਦੀ ਹੈ। ਅਸੀਂ ਇਸ ਕਰਕੇ ਆਏ ਹਾਂ।
ਔਰ ਤੁਸੀਂ ਦੇਖ ਪਾ ਰਹੇ ਹੋ, ਇਹਨਾਂ ਨੇ ਕਿਹਾ ਕਿ ਅਗਰ 2:30 ਵਜੇ ਤੱਕ ਸਾਡੀ ਗੱਲ ਦੀ ਸੁਣਵਾਈ ਨਾ ਹੋਈ ਤਾਂ ਆਪਣੇ ਪੱਧਰ ਦੇ ਉੱਪਰ ਜਿਹੜਾ ਕਿ ਇਹ ਟੋਲ ਪਲਾਜ਼ੇ ਤੇ ਜਿਹੜੀ ਆ ਉਹ ਅਗਲੀ ਕਾਰਵਾਈ ਕੀਤੀ ਜਾਏ।
ਸਾਥੀਆਂ ਸਮੇਤ ਇੱਥੇ ਪਹੁੰਚੇ ਨੇ, ਅਸੀਂ ਇਹਨਾਂ ਦਾ ਇੱਥੇ
ਦੇਖ ਪਾ ਰਹੇ ਹੋ, ਅੱਜ ਜਿਹੜੀ ਇਹ ਜੰਗ ਆ ਕਿਸਾਨਾਂ ਦੀ ਇਹਨਾਂ ਦੇ ਨਾਲ ਆਰ ਪਾਰ ਦੀ ਹੈਗੀ ਆ। 2:30 ਵਜੇ ਤੱਕ ਅਗਰ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਅਗਲੀ ਕਾਰਵਾਈ ਹੋਏਗੀ ਉਹ ਤੁਹਾਨੂੰ ਦਿਖਾਈ ਜਾਏਗੀ।
ਨੰਗਲ ਤੋਂ
ਅਸੀਂ ਇੱਥੇ ਜੀ ਆਇਆਂ ਕਹਿੰਦੇ ਆ। ਭੈਣ ਮਨਜੀਤ ਕੌਰ ਗਰੇਵਾਲ ਲੁਧਿਆਣੇ ਤੋਂ, ਰਮਨਦੀਪ ਸਿੰਘ ਲੁਧਿਆਣਾ, ਟਰੱਕ ਯੂਨੀਅਨ ਨੂਰ ਮਹਿਲ ਜਸਵੰਤ ਸਿੰਘ ਜੀ, ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਔਰ ਜਗਰਾਉਂ ਤੋਂ ਟਰੱਕ ਯੂਨੀਅਨ ਵਾਲੇ ਭਰਾ ਸਾਡੇ ਆਏ ਨੇ, ਇਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਆ।
ਬਹੁਤ ਸਹਾਇਕ ਜਥੇਬੰਦੀਆਂ, ਸਾਡੀਆਂ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇ
Nawanshahr Doaba YouTube channel, ਸੰਪਰਕ 98763 79499।